ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਦੱਸਦਾ ਕਿ liver ਜਿਹੜਾ ਸਾਡੇ ਪੇਟ ਦੇ ਵਿੱਚ ਹੁੰਦਾ ਹੈ ਜੀ, ਇੱਕ ਆਰਗਨ ਹੁੰਦਾ ਹੈ, ਇੱਕ ਅੰਗ ਹੁੰਦਾ ਹੈ ਜੀ, ਜਿਹਦੇ ਕਿ ਬਹੁਤ ਸਾਰੇ ਕੰਮ ਹਨ। ਮਤਲਬ ਇਹ ਬਹੁਤ ਹੀ ਜ਼ਰੂਰੀ ਅੰਗ ਹੈ ਸਾਡੀ ਬਾਡੀ ਦਾ ਤੇ ਇਹ ਸਾਡੇ ਪਾਚਨ ਸ਼ਕਤੀ ਨੂੰ ਵਧਾਉਂਦਾ ਹੈ। ਫਿਰ ਇਹ ਸਾਡੇ ਇਮਿਊਨ ਸਿਸਟਮ, ਜਿਹੜਾ ਕਿ ਬਿਮਾਰੀਆਂ ਤੋਂ ਲੜਨ ਦੀ ਸ਼ਕਤੀ ਹੁੰਦੀ ਹੈ, ਉਹਦੇ ਵਾਸਤੇ ਬਹੁਤ ਸਾਰੀਆਂ ਚੀਜ਼ਾਂ ਪੈਦਾ ਕਰਦਾ ਹੈ। ਤੇ ਇਹ ਜਿਹੜਾ ਹੈ ਅੰਗ ਸਾਡਾ, ਇਹ ਬਹੁਤ ਹੀ ਜ਼ਰੂਰੀ ਅੰਗ ਹੈ। ਤੇ ਇਹਦੇ ਜੋ ਸਿਹਤ ਹੈ ਇਸ ਅੰਗ ਦੀ, ਉਹ ਸਾਡੇ ਖਾਣ ਪੀਣ ਤੇ ਨਿਰਭਰ ਕਰਦੀ ਹੈ ਕਿ ਅਗਰ ਅਸੀਂ ਜਿਵੇਂ ਸ਼ਰਾਬ ਵਗੈਰਾ ਜ਼ਿਆਦਾ ਪੀਂਦੇ ਹਾਂ ਜਾਂ ਬਾਹਰ ਦਾ ਤਲੀਆਂ ਚੀਜ਼ਾਂ, ਮਿਰਚਾਂ ਜਾਂ ਜੰਕ ਫੂਡ ਜ਼ਿਆਦਾ ਖਾਂਦੇ ਹਾਂ, ਤਾਂ ਉਹਦਾ ਅਸਰ ਸਿੱਧਾ liver ਤੇ ਪੈਂਦਾ ਹੈ। ਔਰ liver ਜਿਹੜਾ ਹੈ, ਉਹਦੇ ਵਿੱਚ ਕੁਝ ਅਜਿਹੀਆਂ ਚੀਜ਼ਾਂ ਹੁੰਦੀਆਂ ਹਨ ਜਿਨ੍ਹਾਂ ਦਾ ਕਿ ਡੈਮੇਜ ਹੋਣਾ ਸ਼ੁਰੂ ਹੋ ਜਾਂਦਾ, ਨੁਕਸਾਨ ਹੋਣਾ ਸ਼ੁਰੂ ਹੋ ਜਾਂਦਾ ਹੈ ਤੇ ਉਹ ਜਿਹੜਾ liver ਹੈ ਉਹ ਘੱਟ ਕੰਮ ਕਰਨਾ ਸ਼ੁਰੂ ਕਰ ਦਿੰਦਾ।